ਮੰਨ ਲਓ ਵੀ ਬਰੀਡ 'ਚ ਘੋੜਿਆਂ ਵਾਲੇ ਲਾ ਲਓ, ਕੁੱਤਿਆਂ ਵਾਲੇ ਲਾ ਲਓ, ਕਬੂਤਰਾਂ ਵਾਲੇ ਲਾ ਲਓ, ਵੀ ਕੋਈ ਬੰਦਾ ਬਰੀਡਿੰਗ ਕਰਦਾ, ਇਹ ਤਪੱਸਿਆ।
ਤਪੱਸਿਆ ਨਾ ਜੀ।
ਹਾਂ, ਆਮ ਸਵਾਲ ਚੱਲਦਾ ਵੀ ਮੁੰਡਿਆਂ ਲਈ ਕੰਮ ਨਹੀਂ ਹੈਗਾ, ਵੀ ਸਾਡੀ ਨੌਜਵਾਨੀ ਲਈ ਕੰਮ ਨਹੀਂ ਹੈਗਾ। ਪਰ ਕੰਮ ਹੈਗੇ ਨੇ। ਜੇ ਅਸੀਂ ਮੱਝ 15-16 ਕੁ ਹਜ਼ਾਰ ਦੀ ਹੁੰਦੀ ਸੀ, ਉਦੋਂ ਆਪਾਂ ਨੇ 25,000 ਦਾ ਸੇਂਟ ਬਰਨਾਰਡ ਦੀ ਫੀਮੇਲ ਲਈ ਸੀਗੀ ਜੀ।
ਠੀਕ ਹੈ ਜੀ।
ਇਸ ਵੀਡੀਓ ਨੂੰ ਨਾ ਤੁਸੀਂ ਜਿੰਨੀ ਵਾਰ ਵੀ ਦੇਖੋਗੇ, ਓਨੀ ਵਾਰ ਤੁਹਾਨੂੰ ਇਹ ਨਵੀਂ ਲੱਗੀ ਜਾਣੀ ਆ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਜ ਟੁਆਏ ਪੋਮ ਦੇ ਬਹੁਤ ਜ਼ਿਆਦਾ ਸੋਹਣੇ ਜਿਹੜੇ ਆ ਬੱਚੇ ਦਿਖਾਵਾਂਗੇ ਤੇ ਤਿੰਨ ਸਟੱਡ ਵੀ ਦਿਖਾਵਾਂਗੇ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਆ ਮਲੇਰਕੋਟਲੇ ਦੇ ਪਿੰਡ ਭੋਗੀਵਾਲ ਦੇ ਵਿੱਚ ਮਾਸਟਰ ਗੁਰਵਿੰਦਰ ਜੀ ਹੁਣਾਂ ਦੇ ਕੈਨਲ ਤੇ। ਬਾਈ ਜੀ ਹੁਣਾਂ ਦਾ ਜ਼ਿੰਦਗੀ ਦਾ ਬਹੁਤ ਲੰਮਾ ਤਜਰਬਾ ਵਾ ਡੌਗ ਦੇ ਵਿੱਚ, ਤੇ ਬਾਈ ਹੁਣਾਂ ਨੇ ਬਹੁਤ ਸੋਹਣੀ, ਜਿਵੇਂ ਆਪਾਂ ਕਹਿ ਦਈਏ, ਬਰੀਡਿੰਗ ਕਰੀ ਆ। ਸਮੇਂ-ਸਮੇਂ ਤੇ ਜਿਹੜੀਆਂ ਜਿਹੜੀਆਂ ਵੀ ਨਸਲਾਂ ਪੰਜਾਬ ਦੇ ਵਿੱਚ ਆਈਆਂ, ਬਾਈ ਜੀ ਉਹਨਾਂ ਨੇ ਸਾਰੀਆਂ ਨਸਲਾਂ ਦੇ ਉੱਪਰ, ਜਿਵੇਂ ਆਪਾਂ ਕਹਿ ਦਈਏ, ਚੰਗੀ ਬਰੀਡਿੰਗ ਕੀਤੀ ਆ। ਤੇ ਅੱਜ ਦੇ ਟਾਈਮ ਦੇ ਵਿੱਚ ਬਾਈ ਜੀ ਉਹਨੇ ਟੁਆਏ ਪੋਐਮ ਦੇ ਉੱਪਰ ਬਹੁਤ ਸੋਹਣੀ ਬਰੀਡਿੰਗ ਕਰ ਰਹੇ ਆ। ਬਾਈ ਜੀ ਉਹਨਾਂ ਦੇ ਸਟੱਡਾਂ ਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ, ਕਿਵੇਂ ਇਹਨਾਂ ਦਾ ਜਿਹੜਾ ਮੀਟਿੰਗ ਦਾ ਸ਼ਡਿਊਲ ਹੁੰਦਾ ਵਾ, ਜੇਕਰ ਤੁਸੀਂ ਫਾਰਮ ਤੋਂ ਕੋਈ ਬੱਚਾ ਲੈਣਾ ਚਾਹੁੰਦੇ ਹੋ ਤਾਂ ਉਹਦਾ ਕੀ ਸਿਸਟਮ ਹੁੰਦਾ ਵਾ, ਸਾਰਾ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਾਈ ਜੀ ਉਹਨਾਂ ਨਾਲ ਗੱਲਬਾਤ ਕਰਵਾ ਕੇ ਸਾਂਝਾ ਬਾਈ ਜੀ ਹੁਣੇ ਆਪਦਾ ਤਜਰਬਾ ਕਰਨਗੇ। ਆਜੋ ਫਿਰ ਕਰਦੇ ਹਾਂ ਗੱਲਬਾਤ ਮਾਸਟਰ ਗੁਰਵਿੰਦਰ ਜੀ ਹੁਣਾਂ ਦੇ ਨਾਲ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਇੱਕ ਤੁਹਾਨੂੰ ਵੱਖਰੇ ਜਿਹੇ ਕਨਸੈਪਟ ਤੇ ਇੱਕ ਵੀਡੀਓ ਲੈ ਕੇ ਆਏ ਆ, ਕਿਉਂਕਿ ਆਪਣੇ ਪੇਜ ਨਾਲ ਡੌਗ ਲਵਰ ਬਹੁਤ ਸਾਰੇ ਵੀਰ ਜੁੜੇ ਆ। ਤਕਰੀਬਨ ਤਕਰੀਬਨ ਮੈਨੂੰ ਕਾਲਾਂ ਵਗੈਰਾ ਵੀ ਆਉਂਦੀਆਂ ਰਹਿੰਦੀਆਂ ਏ ਵੀ ਯਾਰ ਤੁਸੀਂ ਇਹਨਾਂ ਦੀ ਬਰੀਡਿੰਗ ਬਾਰੇ ਜਾਂ ਕਿਸੇ ਚੰਗੇ ਪਰਸਨ ਨਾਲ ਸਾਡੀ ਗੱਲਬਾਤ ਕਰਾਇਓ। ਤੇ ਅੱਜ ਆਪਾਂ ਮਲੇਰਕੋਟਲੇ ਦੇ ਪਿੰਡ ਭੋਗੀਵਾਲ ਵਿੱਚ ਬੈਠੇ ਆ ਤੇ ਮਾਸਟਰ ਗੁਰਵਿੰਦਰ ਜੀ ਉਹਨਾਂ ਨਾਲ ਗੱਲਬਾਤ ਕਰਾਵਾਂਗੇ, ਕਿਉਂਕਿ ਬਾਈ ਕਾਫੀ ਲੰਮੇ ਸਮੇਂ ਤੋਂ ਜਿਹੜੇ ਟੁਆਏ ਪੋਮ ਜਿਹੜੇ ਡੌਗ ਆ, ਉਹਨਾਂ ਦੀ ਬਰੀਡਿੰਗ ਵਗੈਰਾ ਕਰਦੇ ਆਏ ਆ। ਸਾਰਾ ਇਹਨਾਂ ਦੇ ਜ਼ਿੰਦਗੀ ਦਾ ਸਫ਼ਰ ਤੁਹਾਡੇ ਨਾਲ ਸਾਂਝਾ ਕਰਾਂਗੇ। ਪਹਿਲਾਂ ਤਾਂ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਸਰ, ਆਪਾਂ ਸ਼ੁਰੂ ਤੋਂ ਪਹਿਲਾਂ ਤਾਂ ਇਹੀ ਗੱਲ ਕਰਾਂਗੇ ਹਨਾ ਵੀ ਆਪਾਂ ਕਿੰਨੇ ਟਾਈਮ ਤੋਂ ਇਹ ਜਿਹੜੀ ਡੌਗ ਦੀ ਜਿਹੜੀ ਬਰੀਡਿੰਗ ਕਰਦੇ ਆ ਰਹੇ?
ਘੱਟੋ ਘੱਟ 1996 ਤੋਂ ਜੀ।
96 ਤੋਂ ਜੀ?
ਹਾਂਜੀ।
ਠੀਕ ਹੈ ਜੀ।
ਤੇ ਸ਼ੌਂਕ ਤਾਂ ਜਾਣੀ ਪਹਿਲਾਂ ਤੋਂ ਹੀ ਆ ਵੈਸੇ, 1972 ਦਾ ਮੇਰਾ ਬਰਥ ਹੈ।
ਠੀਕ ਹੈ ਜੀ।
ਜਦ ਦੀ ਸੁਰਤ ਸੰਭਾਲੀ ਆ ਵੀ ਡੌਗ ਦਾ ਸ਼ੌਂਕ ਤਾਂ ਬਹੁਤ ਜ਼ਿਆਦਾ ਆ, ਪਹਿਲਾਂ ਤੋਂ ਹੀ ਰੱਖਦੇ ਸੀਗੇ।
ਠੀਕ ਹੈ ਜੀ।
ਤੇ ਪਰ ਪ੍ਰੋਫੈਸ਼ਨਲੀ ਇਸ ਤਰ੍ਹਾਂ ਵੀ ਆਪਣੇ ਕੋਲ 1996 ਚ ਆਪਾਂ ਨੇ ਜਦੋਂ ਮੱਝ 15-16 ਕੁ ਹਜ਼ਾਰ ਦੀ ਹੁੰਦੀ ਸੀ, ਉਦੋਂ ਆਪਾਂ ਨੇ 25,000 ਦਾ ਸੇਂਟ ਬਰਨਾਰਡ ਦੀ ਫੀਮੇਲ ਲਈ ਸੀਗੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਉਦੋਂ ਮੇਰੇ ਹਿਸਾਬ ਨਾਲ ਉਹ ਚੀਜ਼ ਦੀ ਮੰਗ ਵੀ ਬਹੁਤ ਜ਼ਿਆਦਾ ਸੀ ਸਰ, ਹਨਾ?
ਹਾਂਜੀ, ਹਾਂ, ਬਿਲਕੁਲ ਜੀ।
ਤੇ ਸਰ, ਜਿਵੇਂ ਆਪਾਂ ਤੁਸੀਂ ਹੁਣ ਗੱਲ ਕੀਤੀ ਹੈ ਨਾ ਵੀ ਮੈਂ ਕਹਿੰਦਾ ਵੀ ਤੁਸੀਂ 96 ਦਾ ਬਾਰੇ, ਮੇਰਾ 92 ਦਾ ਬਰਥ ਆ ਨਾ, ਜੇ ਸੋਚਿਆ ਜਾਵੇ ਤੁਹਾਡਾ ਇੰਨਾ ਲੰਮਾ ਅਰਸਾ ਹੋ ਗਿਆ ਹਨਾ, ਤੁਸੀਂ ਇਹਦੇ 'ਚ ਬਰੀਡਿੰਗ ਦੇ ਤੌਰ ਤੇ ਤੁਸੀਂ ਇਹਨੂੰ ਡੌਗ ਨੂੰ ਰੱਖ ਰਹੇ ਹੋ ਹਨਾ ਜੀ। ਤੇ ਅੱਜ ਦੇ ਟਾਈਮ ਤੁਹਾਡੀ ਹਨਾ ਕੀ ਸੋਚ ਹੈ, ਜਾਣੀ ਕਿ ਜਿਵੇਂ ਕਿੱਦਾਂ ਦਾ ਕੰਮ ਕਰਨਾ ਚਾਹੀਦਾ ਜਿਹੜਾ ਡੌਗ ਲਵਰ ਨੂੰ?
ਦੇਖੋ ਜੀ, ਇਹ ਕੋਈ ਇਹਦੇ 'ਚ ਸ਼ਾਰਟਕਟ ਨਹੀਂ ਹੈਗਾ ਜੀ ਕੋਈ।
ਠੀਕ ਹੈ ਜੀ।
ਪਹਿਲੀ ਗੱਲ ਹੈ, ਜਿਹੜੀ ਬਰੀਡਿੰਗ ਲਾਈਨ 'ਚ ਜਿਹੜਾ ਬੰਦਾ ਆ ਗਿਆ, ਇਹ 'ਚ ਸ਼ਾਰਟਕਟ ਕੋਈ ਨਹੀਂ। ਇਹ ਇੱਕ ਤਰ੍ਹਾਂ ਦੀ ਤਪੱਸਿਆ।
ਬਿਲਕੁਲ ਹੈ ਨਾ ਜੀ।
ਲੰਬਾ ਸਮਾਂ ਲੱਗਦਾ। ਜੇ ਤੁਸੀਂ ਜਿਹੜੀ ਵੀ ਤੁਸੀਂ ਮੰਨ ਲਓ ਬਰੀਡ ਤੇ ਕੰਮ ਕਰਦੇ ਹੋ, ਉਹਦੇ ਵਿੱਚ ਜਿਹੜੇ ਚੰਗੇ ਬਲੱਡ ਨੇ ਉਹ ਤੁਸੀਂ ਆਪਣੀ ਕੈਨਲ 'ਚ ਲੈ ਕੇ ਆਉਂਦੇ ਹੋ ਬਾਹਰੋਂ,
ਬਿਲਕੁਲ।
ਫੇਰ ਜਿਹੜੀ ਤੁਹਾਡੇ ਘਰੇ ਪ੍ਰੋਡਕਸ਼ਨ ਹੁੰਦੀ ਆ, ਫੇਰ ਉਹਦਾ ਮੁੱਲ ਪੈਂਦਾ ਜੀ ਇਹਦੇ 'ਚ।
ਬਿਲਕੁਲ ਹੈ ਨਾ ਜੀ।
ਇਹ ਕੋਈ ਐ ਨਹੀਂ ਹੈਗਾ ਵੀ ਆਪਾਂ ਨੇ ਕਿਤੋਂ ਡੌਗ ਲਾਈਨ ਦੇ ਵਿੱਚ ਜਿਹੜੀਆਂ ਚੰਗੀਆਂ ਬਲੱਡ ਲਾਈਨਾਂ ਨੇ ਉਹ ਅਸੀਂ ਖਰੀਦ ਕੇ ਨਹੀਂ ਲਿਆ ਸਕਦੇ, ਕਿਉਂਕਿ ਜਿਹਨੇ ਪੈਦਾ ਕਰ ਲਿਆ ਉਹ ਆਪਦੇ ਘਰੇ ਤਾਂ ਚੰਗਾ ਰੱਖੂ ਉਹ ਕਦੇ ਵੀ ਤੁਹਾਨੂੰ ਮੁੱਲ ਨਹੀਂ ਮਿਲਦਾ ਜਾਨਵਰ।
ਬਿਲਕੁਲ। ਸਹੀ ਗੱਲ ਹੈ ਸਰ।
ਆਪਾਂ ਮੀਟਿੰਗ ਕਰਾ ਸਕਦੇ ਹਾਂ, ਫੀਸ ਤੇ ਮੀਟਿੰਗ ਕਰਾ ਕੇ ਚੰਗੇ ਬਲੱਡ ਆਪਦੇ ਘਰੇ ਲਿਆ ਸਕਦੇ ਹਾਂ।
ਹਾਂ, ਬਿਲਕੁਲ ਹੈ ਨਾ ਜੀ।
ਹਾਂਜੀ।
ਆ ਜਿਹਦੇ ਕੋਲ ਚੰਗੀ ਚੀਜ਼ ਆ ਗਈ, ਉਹਨੇ ਗਾਂਹ ਤਾਂ ਫਿਰ ਦੇਣੀ ਨਹੀਂ, ਉਹਨੂੰ ਐ ਕਹੂਗਾ ਵੀ ਮੈਂ ਆਪਦੀ ਬਰੀਡਿੰਗ ਕਰ ਲਾਂ ਜਾਂ ਉਹਦੇ ਬੱਚੇ ਸੇਲ ਕਰ ਲਾਂ ਨਾ।
ਹਾਂ ਬਿਲਕੁਲ। ਹਾਂਜੀ, ਅਸੀਂ ਆਪ ਨਹੀਂ ਦਿੰਦੇ, ਮੈਂ ਆਪ ਨਹੀਂ ਦਿੰਦਾ, ਮੈਂ ਵੀ ਚੰਗੇ ਜਾਨਵਰ ਆਪਦੇ ਘਰੇ ਰੋਕਦਾ ਜੀ।
ਬਿਲਕੁਲ ਠੀਕ। ਸਰ, ਜਿਵੇਂ ਹਨਾ ਵੀ ਆਪਾਂ ਜਦੋਂ ਤੁਹਾਡੇ ਕੋਲੇ ਆ ਰਹੇ ਸੀ ਹਨਾ, ਤੁਹਾਡੇ ਬਾਰੇ ਜਿੰਨੀ ਕਿ ਸਾਨੂੰ ਇਨਫੋਰਮੇਸ਼ਨ ਇਕੱਠੀ ਹੋਈ ਹੈ ਹਨਾ, ਕਿਉਂਕਿ ਤੁਸੀਂ ਬਹੁਤ ਸਾਰੇ ਇਦਾਂ ਦੇ ਜਿਹੜੇ ਵੀਰ ਆ ਹਨਾ, ਜਿਹੜੇ ਸਾਡੀ ਉਮਰ ਦੇ ਆ ਜਿਹੜੇ ਹਨਾ, ਤੁਸੀਂ ਉਹਨਾਂ ਨੂੰ ਇਹ ਕੰਮ ਦੇ ਵਿੱਚ ਬਹੁਤ ਪੋਜ਼ਿਟਿਵ ਤਰੀਕੇ ਨਾਲ ਜੋੜਿਆ ਹਨਾ ਜੀ।
ਹਾਂਜੀ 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 ਬਿਲਕੁਲ।
ਕੀ ਜਾਣੀ ਕਿ ਤੁਸੀਂ ਸੋਚਦੇ ਹੁੰਦੇ ਆ ਵੀ ਜਾਣੀ ਕਿ ਯਾਰ ਇਹਨਾਂ ਨੂੰ ਮੁੰਡਿਆਂ ਨੂੰ ਇਹ ਚੀਜ਼ 'ਚ ਲਿਆਂਦਾ ਜਾਵੇ, ਤੁਹਾਡੀ ਕੀ ਸੋਚ ਹੈ ਜੀ?
ਦੇਖੋ ਜੀ, ਬਹੁਤ ਜਿਹੜੇ ਹੁਣ ਆਮ ਸਵਾਲ ਚੱਲਦਾ ਵੀ ਮੁੰਡਿਆਂ ਲਈ ਕੰਮ ਨਹੀਂ ਹੈਗਾ, ਵੀ ਸਾਡੀ ਨੌਜਵਾਨੀ ਲਈ ਕੰਮ ਨਹੀਂ ਹੈਗਾ, ਪਰ ਕੰਮ ਹੈਗੇ ਨੇ।
ਹੂੰ,
ਜੇ ਅਸੀਂ ਵੀ ਕਈ ਵਾਰੀ ਆਪਣੇ ਦਿਲ 'ਚ ਸ਼ੌਂਕ ਪਏ ਹੁੰਦੇ ਨੇ, ਜੇ ਉਹਨੂੰ ਅਸੀਂ ਸਮੇਂ ਨਾਲ ਕਿੱਤਾ ਬਣਾ ਲਈਏ, ਜਿਹੜੇ ਸ਼ੌਂਕ ਨੂੰ ਤੁਸੀਂ ਵੀ ਪਿਆਰ ਕਰਦੇ ਹੋ, ਆਪਦੀ ਹੌਬੀ ਨੂੰ ਪਿਆਰ ਕਰਦੇ ਹੋ, ਜੇ ਅਸੀਂ ਉਹਨੂੰ ਕਿੱਤਾ ਬਣਾ ਲਈਏ ਤਾਂ ਉਹਦੇ 'ਚੋਂ ਅਸੀਂ ਬਹੁਤ ਕੁਝ ਖੱਟ ਸਕਦੇ ਹਾਂ।
ਬਿਲਕੁਲ
ਮੈਂ ਉਹਦੀ ਉਦਾਹਰਨ ਤੁਹਾਡੇ ਸਾਹਮਣੇ ਆ।
ਸਹੀ ਹੈ। ਬਿਲਕੁਲ। ਸਰ, ਜਿਵੇਂ ਆਪਾਂ ਤੁਸੀਂ ਪੇਸ਼ੇ ਤੌਰ ਤੇ ਇੱਕ ਗਵਰਨਮੈਂਟ ਟੀਚਰ ਹੋ ਹਨਾ ਜੀ, ਕਿਉਂਕਿ ਜੇ ਹੁਣ ਆਪਾਂ ਗੱਲ ਕਰੀਏ ਵੀ ਇਹਨਾਂ ਨੂੰ ਟਾਈਮ ਬਹੁਤ ਜ਼ਿਆਦਾ ਦੇਣਾ ਪੈਂਦਾ ਹਨਾ ਜੀ, ਕਿਉਂਕਿ ਜੇ ਡਿਊਟੀ ਵਾਲਾ ਬੰਦਾ ਜੇ ਉਹਦਾ ਸਾਰਾ ਦਿਨ ਡਿਊਟੀ ਦਾ ਸ਼ਡਿਊਲ ਉਹਦਾ ਕਿਉਂਕਿ ਫਿਕਸ ਹੁੰਦਾ ਟਾਈਮ ਉਹਦਾ ਡਿਊਟੀ ਵਾਲਾ ਦਾ ਨਾ ਜੀ, ਕਿਵੇਂ ਇਹ ਚੀਜ਼ ਨੂੰ ਮੈਨੇਜ ਕਰਦੇ ਸਾਰੀ ਨੂੰ ਜੀ ਇਹਨੂੰ?
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ ਜੀ, ਮੈਂ ਜਿੱਦਣ ਦਾ ਇਸ ਲਾਈਨ 'ਚ ਪਿਆ ਜਾਂ ਸੁਰਤ ਸੰਭਾਲੀ ਆ, ਸਾਡੇ ਘਰ ਦਾ ਜਿਹੜਾ ਮਾਹੌਲ ਆ ਉਹ ਬਿਲਕੁਲ ਧਾਰਮਿਕ ਹੈ ਪੂਰਾ।
ਠੀਕ ਠੀਕ ਹੈ ਜੀ।
ਸਾਡੇ ਮਦਰ ਲਗਭਗ 3 ਵਜੇ ਉੱਠ ਖੜ੍ਹਦੇ ਨੇ, 4 ਕੁ ਵਜੇ ਨੂੰ ਅਸੀਂ ਉੱਠ ਖੜ੍ਹਦੇ।
ਠੀਕ ਹੈ ਜੀ।
ਬਸ ਇਹ 4-5 ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇ 10 ਤਾਂ ਸਾਡੇ ਵੱਜ ਹੀ ਜਾਂਦੇ ਨੇ, ਵਿੱਚ ਹੀ ਡਿਊਟੀ ਆ ਜਾਂਦੀ ਹੈ ਇਹਦੇ। ਸੁਬਾਹ 2 ਘੰਟੇ ਸਾਂਭਦੇ ਆ, ਸ਼ਾਮ ਨੂੰ 3-4 ਘੰਟੇ ਲੱਗ ਜਾਂਦੇ ਨੇ, ਫਿਰ ਹੋਰ ਕੰਮ ਵੀ ਕਰਨੇ ਹੁੰਦੇ ਨੇ।
ਹੂੰ, ਬਿਲਕੁਲ।
ਇਹ ਜਾਣੀ ਲੰਬਾ ਰੂਟੀਨ ਹੈ ਲਗਾਤਾਰ, ਐਤਵਾਰ ਵਾਲੇ ਦਿਨ ਵੀ ਚੱਲਦਾ।
ਹੂੰ, ਮਤਲਬ ਕਿ ਤਪੱਸਿਆ ਹੀ ਹੈ ਇਹ ਕਹਿਣਾ,
ਤਪੱਸਿਆ ਹੀ ਹੈ ਜੀ। ਦੇਖੋ, ਬਰੀਡਿੰਗ ਲਾਈਨ ਹੈ, ਕਿਸੇ ਵੀ ਤੁਸੀਂ ਕਿਸੇ ਵੀ ਕਿੱਤੇ ਜਣੀ ਹੈ, ਮੰਨ ਲਓ ਵੀ ਬਰੀਡ 'ਚ ਘੋੜਿਆਂ ਵਾਲੇ ਲਾ ਲਓ, ਕੁੱਤਿਆਂ ਵਾਲੇ ਲਾ ਲਓ, ਕਬੂਤਰਾਂ ਵਾਲੇ ਲਾ ਲਓ, ਵੀ ਕੋਈ ਬੰਦਾ ਬਰੀਡਿੰਗ ਕਰਦਾ, ਇਹ ਤਪੱਸਿਆ।
ਤਪੱਸਿਆ ਹਨਾ ਜੀ।
ਹਾਂ, ਇਹ ਕੋਈ ਸੌਖਾ ਕੰਮ ਨਹੀਂ ਹੈਗਾ।
ਬਿਲਕੁਲ। ਸਰ, ਆਪਾਂ ਹਨਾ ਥੋੜੇ ਜਿਹੜੇ ਆਪਣੇ ਜਿਹੜੇ ਤਿੰਨੇ ਸਟੱਡ ਆ ਹਨਾ, ਉਹਨਾਂ ਦੀ ਥੋੜੀਆਂ ਜਿਹੀਆਂ ਲਾਈਨਾਂ ਬਾਰੇ ਦੱਸ ਦਈਏ ਹਨਾ, ਜਿਵੇਂ ਆਪਾਂ ਪਹਿਲਾਂ ਇੱਕ ਨੰਬਰ ਤੇ ਕੱਢਿਆ ਸੀ, ਕੀ ਕੀ ਇਹਨਾਂ ਦੀਆਂ ਲਾਈਨਾਂ ਜੀ ਇਹਨਾਂ ਦੀਆਂ?
ਹਾਂਜੀ ਹਾਂਜੀ। ਆਪਣੇ ਕੋਲੇ ਇੱਕ ਤਾਂ ਮੋਗਲੀ ਸਟੱਡ ਹੈ ਜੀ, ਜਿਹੜਾ ਪਹਿਲਾ ਵੱਡਾ ਸਟੱਡ ਹੈ, ਉਹ ਫੀਨਿਕਸ ਬਲੱਡ ਲਾਈਨ ਚੋਂ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਦੀ ਜਿਹੜੀ ਮਦਰ ਸਾਈਡ ਹੈ ਇੱਕ ਚੰਗਾ ਡੌਗ ਹੋਇਆ ਜੀ ਪੰਜਾਬ ਦੇ ਵਿੱਚ, ਭਾਨਾ ਸੀਗਾ ਉਹਦਾ ਨਾਂ।
ਠੀਕ ਹੈ ਜੀ।
ਇਹ ਉਹਦੀ ਬੱਚੀ ਆ।
ਠੀਕ ਹੈ ਜੀ।
ਅੱਜ ਤੋਂ 5-7 ਸਾਲ ਪੁਰਾਣੀਆਂ ਗੱਲਾਂ ਨੇ ਜੀ ਇਹ।
ਠੀਕ ਹੈ ਜੀ।
ਇਹ ਉਹਦੇ ਵਿੱਚੋਂ ਨਿਕਲਿਆ ਹੋਇਆ।
ਠੀਕ ਹੈ ਜੀ।
ਹਾਂਜੀ।
ਤੇ ਉਦੋਂ ਨੈਕਸਟ ਜਿਹੜਾ ਦੂਸਰਾ ਆਪਣਾ?
ਉਹ ਆਪਣੇ, ਉਹਦਾ ਨਾਮ ਮਹੀਮ ਹੈ ਜੀ।
ਠੀਕ ਹੈ ਜੀ।
ਉਹਦੀ ਮਦਰ ਲਾਈਨ ਚੋਂ ਉਹ ਪ੍ਰਿੰਸ ਦਾ ਬੱਚਾ, ਇੱਕ ਪ੍ਰਿੰਸ ਡੌਗ ਆਇਆ ਸੀਗਾ ਜੀ, ਕਾਫੀ ਫੇਮਸ ਨੇ, ਪੌਮ ਵਾਲੇ ਬੰਦੇ ਤਾਂ ਸਾਰੇ ਜਾਣਦੇ ਨੇ ਲਗਭਗ ਉਹਨੂੰ।
ਬਿਲਕੁਲ ਨਹੀਂ, ਠੀਕ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਸਰ ਇੱਕ ਛੋਟਾ ਜਿਹੜਾ ਬੱਚਾ ਸੀ ਹਨਾ ਜੀ?
ਹਾਂਜੀ।
ਉਹ ਆਪਣੇ ਸਟੱਡ ਦਾ ਹੀ ਕਿ ਉਹ ਵੀ?
ਉਹ ਆਪਣੇ ਘਰ ਦਾ, ਹਾਂਜੀ, ਉਹ ਮਹੀਮ ਦਾ ਬੱਚਾ ਅੱਗੇ।
ਠੀਕ ਹੈ ਜੀ।
ਹਾਂ, ਉਹ ਬਹੁਤ ਚੰਗਾ ਨਿਕਲਿਆ ਜੀ, ਘਰੇ ਹੀ ਹੋਲਡ ਕੀਤਾ ਆਪਾਂ ਨੇ।
ਠੀਕ ਹੈ ਜੀ।
ਤੇ ਉਹਦੀ ਮਦਰ ਵੀ ਆਪਣੇ ਘਰ ਦੀ ਬਰੀਡਿੰਗ ਆ, ਉਹਦਾ ਫਾਦਰ ਇਹ ਮਹੀਮ ਹੈ।
ਠੀਕ। ਸਰ, ਟੋਟਲ ਕਿੰਨੇ ਜਾਣੀ ਕਿ ਜਿਹੜੇ ਹੁਣ ਆਪਣੇ ਕੋਲ ਟੋਏ ਪੌਮ ਹਨਾ, ਟੋਟਲ ਕਿੰਨੇ ਜਿਹੜੇ ਆਪਣੇ ਹੈਗੇ ਆ?
ਨੌ ਨੇ ਜੀ, ਨੌ।
ਨੌ।
ਹਾਂਜੀ।
ਤੇ ਸਰ, ਜਿਵੇਂ ਕਿਵੇਂ ਉਹਨੂੰ ਹਨਾ ਜਿਵੇਂ ਮੈਨੇਜ ਕਰਨਾ ਪੈਂਦਾ ਵੀ ਜਿਵੇਂ ਇਨਰ ਬਰੀਡਿੰਗ, ਹੁਣ ਜਿਵੇਂ ਤੁਸੀਂ ਇੰਨੇ ਚਿਰ ਤੋਂ ਬਰੀਡਿੰਗ ਕਰਦੇ ਆ ਹਨਾ, ਉਹ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ ਹੋਣਾ?
ਹਾਂਜੀ, ਹਾਂਜੀ। ਬਹੁਤ ਧਿਆਨ ਰੱਖਣਾ ਪੈਂਦਾ ਜੀ ਇਹ ਚੀਜ਼ ਦਾ।
ਠੀਕ ਹੈ ਜੀ।
ਦੇਖੋ, ਇਹਦੇ 'ਚ ਥੋੜ੍ਹੀ ਬਹੁਤ ਲਾਈਨ ਬਰੀਡਿੰਗ ਵੀ ਚੱਲਦੀ ਹੈ ਜੀ।
ਠੀਕ ਹੈ ਜੀ।
ਤੇ ਜਦੋਂ ਆਪਾਂ ਨੂੰ ਐਂ ਲੱਗਦਾ ਵੀ ਨੇੜੇ ਦੇ ਰਿਸ਼ਤੇ ਨਹੀਂ ਮਿਲਾਉਣੇ, ਫਿਰ ਆਊਟ ਬਰੀਡਿੰਗ ਵੀ ਕਰਨੀ ਪੈਂਦੀ ਹੈ।
ਠੀਕ ਹੈ ਜੀ।
ਬਾਹਰੋਂ ਵੀ ਸਟੱਡ ਕੋਈ ਨਾ ਕੋਈ ਯੂਜ਼ ਕਰਨਾ ਪੈਂਦਾ ਜੀ।
ਠੀਕ ਹੈ ਜੀ। ਤੇ ਸਰ, ਜਿਵੇਂ ਹੁਣ ਵੀਰ ਵੀਡੀਓ ਦੇਖਣਗੇ ਹਨਾ, ਆਪਣੇ ਸਟੱਡਾਂ ਬਾਰੇ ਕੋਈ ਮੀਟਿੰਗ ਬਾਰੇ ਵੀ ਕਾਲ ਕਰੂਗਾ ਹਨਾ, ਕੋਈ ਬੱਚਿਆਂ ਬਾਰੇ ਵੀ ਕਾਲ ਕਰੂਗਾ ਹਨਾ, ਕਿਵੇਂ ਤੁਹਾਡਾ ਮੀਟਿੰਗ ਦਾ ਤੇ ਬੱਚਿਆਂ ਦਾ ਕੀ ਸ਼ਡਿਊਲ ਹੈ ਜੀ, ਜਿਵੇਂ ਕੋਈ ਖਰੀਦਣਾ ਚਾਹੁੰਦਾ ਏ?
ਹਾਂਜੀ। ਹਾਂਜੀ। ਉਹ ਬਸ ਇਸ ਤਰ੍ਹਾਂ ਜੀ, ਬੱਚਾ ਤਾਂ ਜਦੋਂ ਆਪਣੇ ਘਰੇ ਉਪਲਬਧ ਹੁੰਦਾ, ਆਪਾਂ ਉਦੋਂ ਹੀ ਸੇਲ ਕਰਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੀਟਿੰਗ ਵਾਲਾ ਜਿਹੜਾ ਕੰਮ ਹੈ, ਉਹ ਮੇਰੇ ਕੋਲ ਟਾਈਮ ਘੱਟ ਹੈ।
ਠੀਕ ਹੈ ਜੀ।
ਉਹ ਜੇ ਕਿਸੇ ਨਾਲ ਐਡਜਸਟਮੈਂਟ ਬਣੂ ਆਪਾਂ ਤਾਂ ਛੱਡ ਸਕਦੇ ਹਾਂ ਜੀ।
ਠੀਕ ਹੈ ਜੀ।
ਨਹੀਂ ਊਂ ਵੈਸੇ ਮੈਂ ਬਹੁਤ ਘੱਟ ਛੱਡਦਾ ਜੀ।
ਠੀਕ ਹੈ ਜੀ।
ਹਾਂਜੀ।
ਯਾਨੀ ਕਿ ਜੇ ਕਿਸੇ ਵੀਰ ਨਾਲ ਤਾਲਮੇਲ ਹੁੰਦਾ ਵੀ ਆ ਹਨਾ, ਕੋਈ ਚੰਗਾ ਸ਼ੌਕੀਨ ਆ ਵੀ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਹਾਂ, ਵੀ ਚੰਗੀ ਬਰੀਡਿੰਗ ਕਰਨਾ ਚਾਹੁੰਦਾ ਹਨਾ।
ਹਾਂਜੀ, ਹਾਂਜੀ।
ਤੇ ਸਰ, ਜਿਵੇਂ ਕਈ ਵਾਰੀ ਕੋਈ ਕਾਲ ਵਗੈਰਾ ਕਰੂਗਾ ਹਨਾ, ਵੀ ਉਹਨੂੰ ਬਰੀਡਿੰਗ ਬਾਰੇ ਕੋਈ ਜਾਣਕਾਰੀ ਲੈਣੀ, ਕਿਉਂਕਿ ਟੋਏ ਪੌਮ ਦੇ ਹੁਣ ਤੁਸੀਂ ਮੇਰੇ ਹਿਸਾਬ ਨਾਲ ਬਹੁਤ ਪੁਰਾਣੇ ਬਰੀਡਰ ਹੋ ਹਨਾ, ਤੇ ਉਹਨੂੰ ਕੋਈ ਜਾਣਕਾਰੀ ਦੇ ਸਕਦੇ ਜੀ?
ਹਾਂਜੀ। ਬਿਲਕੁਲ ਜੀ, ਆਪਾਂ 24 ਘੰਟੇ ਹੀ ਹਾਜ਼ਰ ਹਾਂ ਜੀ ਉਹਦੇ ਲਈ।
ਠੀਕ ਹੈ ਜੀ।
ਹਾਂਜੀ, ਹਾਂ।
ਬੰਦਾ ਮਿਹਨਤ ਵਾਲਾ ਹੋਵੇ ਹਨਾ।
ਜਵਾਬ ਨਹੀਂ ਹੈਗਾ ਜੀ ਆਪਾਂ ਨੂੰ।
ਠੀਕ ਹੈ ਜੀ। ਤੇ ਕਿਸੇ ਵੀ ਵੀਰ ਨੇ ਹਨਾ ਤਿੰਨੇ ਸਟੱਡਾਂ ਬਾਰੇ ਕੋਈ ਜਾਣਕਾਰੀ ਲੈਣੀ ਆ ਵੀ, ਤੇ ਪੁਰਾਣੇ ਜਿਹੜੇ ਬਰੀਡਰ ਆ, ਤੇ ਕਿਸੇ ਨੇ ਵੀ ਕੋਈ ਵੀ ਜਾਣਕਾਰੀ ਲੈਣੀ ਆ, ਤੇ ਸਰ ਉਹਨਾਂ ਦਾ ਨੰਬਰ ਸਕਰੀਨ ਤੇ ਲਾ ਦਾਂਗੇ। ਤੇ ਪਰ ਫੋਨ ਉਹ ਬੰਦੇ ਹੀ ਕਰਨ ਹਨਾ, ਕਿਉਂਕਿ ਡਿਊਟੀ ਵਾਲੇ ਬੰਦੇ ਆ, ਕਿਉਂਕਿ ਇੱਕ ਸ਼ੌਂਕ ਆ ਸਰ ਜੀ, ਬਸ ਮੇਨ ਗੱਲ ਹਨਾ।
ਬਿਲਕੁਲ ਜੀ।
ਤੇ ਕਿਉਂਕਿ ਸ਼ੌਂਕ ਨਾਲ ਰੱਖੇ ਵੇ ਡੌਗ, ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰਿਓ। ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ।